ਫਾਜ਼ਿਲਕਾ ਦੀ ਮੰਡੀ ਲਾਧੂਕਾ ਨਿਵਾਸੀ ਇੱਕ ਯੁਵਤੀ ਨੇ ਇੱਕ ਨੌਜਵਾਨ ਤੇ ਉਸਦੇ ਘਰ ਵੜ ਕੇ ਉਸਦੇ ਨਾਲ ਧੱਕਾ ਕਰਨ ਦੇ ਆਰੋਪ ਲਗਾਏ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਸੰਦਰਭ ਦੇ ਵਿੱਚ ਪਰਚਾ ਤਾਂ ਦਰਜ ਕਰ ਲਿਆ ਗਿਆ ਹੈ, ਲੇਕਿਨ ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ, ਜਿਸ ਦੇ ਚਲਦਿਆਂ ਯੁਵਤੀ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪੀੜਿਤ ਯੁਵਤੀ ਨੇ ਕਿਹਾ ਕਿ 11 ਸਤੰਬਰ ਦੀ ਗੱਲ ਹੈ, ਇੱਕ ਨੌਜਵਾਨ ਉਸਦੇ ਘਰ ਦੇ ਵਿੱਚ ਵੜਿਆ ਅਤੇ ਜ਼ਬਰਦਸਤੀ ਉਸਦੇ ਨਾਲ ਧੱਕਾ ਕੀਤਾ, ਜਿਸ ਤੋਂ ਬਾਅਦ ਉਸਦੇ ਵੱਲੋਂ ਇਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ। ਪੁਲਿਸ ਵੱਲੋਂ ਪਰਚਾ ਤਾਂ ਦਰਜ ਕਰ ਲਿਆ ਗਿਆ, ਲੇਕਿਨ ਹਲੇ ਤੱਕ ਨੌਜਵਾਨ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਜਦੋਂ ਇਸ ਸੰਬੰਧੀ ਥਾਣਾ ਸਦਰ ਦੇ ਐਸਐਚਓ ਹਰਦੇਵ ਸਿੰਘ ਬੇਦੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਸੰਦਰਭ ਦੇ ਵਿੱਚ ਮੁਕੱਦਮਾ ਨੰਬਰ 242 ਦਰਜ ਕਰ ਲਿਆ ਗਿਆ ਸੀ। ਉਹਨਾਂ ਨੇ ਕਿਹਾ ਕਿ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਦੌਰਾਨੇ ਤਫਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲਾਧੂਕਾ ਦੇ।
ਕੀ ਮਾਮਲਾ ਕੀ ਹੈ ਜੀ?
ਸਰ, 11 ਤਰੀਕ ਦੀ ਗੱਲ ਹੈਗੀ ਹੈ, 11 ਸਤੰਬਰ ਦੀ। ਕਿਸੇ ਨੂੰ ਕੋਈ ਮਤਲਬ ਸਾਡੇ ਜਾਣਕਾਰ ਹੈਗੇ ਸੀ, ਉਹਨਾਂ ਨੇ ਮਤਲਬ ਸਾਡੇ ਘਰੇ ਆ ਕੇ ਮਤਲਬ ਮੇਰੇ ਨਾਲ ਧੱਕਾ ਕੀਤਾ ਤੇ ਅਸੀਂ ਕਾਰਵਾਈ ਉਹਨਾਂ ਤੇ ਜਿਹੜੀ ਕਰਵਾਉਣੀ ਸੀ ਉਹ ਕਰਵਾਈ ਹੈ। FIR ਉਹਨਾਂ ਤੇ ਹੋ ਗਈ ਹੈ। ਪੁਲਿਸ ਸਾਡੀ ਕੋਈ ਸੁਣਾਈ ਨਹੀਂ ਕਰ ਰਹੀ ਹੈ। ਅਸੀਂ ਕਈ ਵਾਰ ਥਾਣਿਆਂ 'ਚ ਗਏ ਹੈਗੇ ਆ, ਸਾਡੀ ਕੋਈ ਸੁਣਾਈ ਨਹੀਂ ਕਰ ਰਹੀ। ਅਸੀਂ ਫੋਨ ਵੀ ਲਾਣੇ ਆ, ਸਾਡਾ ਫੋਨ ਵੀ ਨਹੀਂ ਚੱਕਦੇਗੇ। ਤੇ ਬਾਕੀ ਅਸੀਂ ਐਸਐਸਪੀ ਸਰ ਕੋਲੇ ਵੀ ਗਏ ਸੀ, ਉਹ ਵੀ ਕਹਿੰਦੇ ਸੀ ਕਾਰਵਾਈ ਜਿਹੜੀ ਬਣਦੀ ਹੈ ਕਰਾਂਗੇ। ਬਸ ਅਸੀਂ ਇਹੀ ਚਾਹਣੇ ਆ ਵੀ ਸਾਡੀ ਜੋ ਵੀ ਸਾਡੀ ਕਾਰਵਾਈ ਹੈ ਕੀਤੀ ਜਾਵੇ ਬਸ।
ਕਦੋਂ ਦੀ ਇਹ ਜਿਹੜਾ ਮਾਮਲਾ ਆਇਆ ਸੀਗਾ ਜੀ?
ਇਹ 11 ਸਤੰਬਰ ਦੀ ਗੱਲ ਹੈ ਸਰ।
ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਜੀ?
ਹਜੇ ਕੋਈ ਵੀ ਕਾਰਵਾਈ ਨਹੀਂ ਕੀਤੀ ਕੁਛ।
ਐਸਐਸਪੀ ਸਾਹਿਬ ਨੂੰ ਮਿਲੇ, ਉਹਨਾਂ ਨੇ ਕੀ ਤੁਹਾਨੂੰ ਕਿਹਾ ਜੀ?
ਉਹ ਕਹਿੰਦੇ ਕੋਈ ਗੱਲ ਨਹੀਂ ਵੀ ਮਤਲਬ ਕਰ ਦਵਾਂਗੇ ਜੋ ਜੇ ਮਤਲਬ ਕਿ ਐਸਐਚਓ ਹੈਗੇ ਨੇ ਜਿਹੜੇ ਸਦਰ ਦੇ, ਉਹ ਕਹਿ ਰਹੇ ਨੇ ਤਫਤੀਸ਼ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ ਬਸ, ਹੋਰ ਕੁਝ ਵੀ ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੇ।
ਕੀ ਮੰਗ ਕੀ ਕਰਦੇ ਹੋ ਜੀ?
ਬਸ ਮੈਂ ਇਨਸਾਫ ਚਾਹਨੀ ਹਾਂ, ਜੋ ਕਾਰਵਾਈ ਕਾਨੂੰਨ ਕਾਰਵਾਈ ਹੈ ਉਹ ਕੀਤੀ ਜਾਵੇ ਬਸ।
ਇਸ ਸੰਬੰਧੀ ਮੁਕੱਦਮਾ ਨੰਬਰ 242 ਦਰਜ ਕੀਤਾ ਗਿਆ ਜੀ। ਪੁਰਾਣੀ ਪੀੜਤ ਲੜਕੀ ਹੈ ਜੀ, ਉਹਦਾ ਬਿਆਨ ਲੈ ਕੇ ਅਸੀਂ ਮੁਕੱਦਮਾ ਦਰਜ ਕਰਤਾ ਜੀ। ਤਫਤੀਸ਼ ਜਾਰੀ ਮੁਕੱਦਮੇ ਦੀ ਜੀ। ਸੰਦੀਪ ਸਿੰਘ ਮੱਟੀ ਦੇ ਨਾਂ ਤੇ ਜਿਹੜਾ ਇਹ ਮੁਕੱਦਮਾ ਦਰਜ ਬਰਖਲਾਫ ਜੀ। ਦੌਰਾਨੇ ਤਫਤੀਸ਼ ਜੋ ਤੱਥ ਸਾਹਮਣੇ ਆਉਣਗੇ, ਉਸ ਸੰਬੰਧੀ ਅਸੀਂ ਕਾਰਵਾਈ ਕੀਤੀ ਜਾਏਗੀ ਜੀ।